ਦੋਸਤੋ, ਅੱਜ ਤੁਹਾਨੂੰ ਇੱਕ ਦੋਜੀ ਦਾ ਬੱਕਰੀਆਂ ਦਾ Farm ਦਿਖਾਉਣਾ। ਪਹਿਲਾਂ ਤਾਂ ਵੀਡੀਓ ਨੂੰ ਇੱਕ ਲਾਇਕ ਜ਼ਰੂਰ ਕਰਿਓ ਤੇ ਕਮੈਂਟ ਬਈ ਆਪਦੀ ਮਰਜ਼ੀ ਨਾਲ ਕਰਿਓ ਜਿਵੇਂ ਦੀ ਵੀਡੀਓ ਲੱਗੀ। ਤਾਂ ਬਾਈ ਨੇ ਪਹਿਲਾਂ ਮੱਝਾਂ ਦੇ ਨਾਲ ਨਾਲ ਗਾਈਆਂ ਦਾ ਕੰਮ ਕੀਤਾ ਸੀ। ਤਾਂ ਗਾਈਆਂ ਨੂੰ ਬਾਈ ਕਹਿੰਦਾ ਬਿਮਾਰੀ ਜ਼ਿਆਦਾ ਪੈਂਦੀ ਸੀ, ਮੇਰੇ ਕੰਮ ਉਹ ਲੋਟ ਨਹੀਂ ਆਇਆ। ਤਾਂ ਬੱਕਰੀਆਂ ਦਾ ਮੈਨੂੰ ਬਚਪਨ ਤੋਂ ਸ਼ੌਂਕ ਸੀ, ਸਾਡੇ ਘਰੇ ਇੱਕ ਬੱਕਰੀ ਹੁੰਦੀ ਸੀ, ਤਾਂ ਉਹਦੇ ਤੋਂ ਬਾਈ ਨੇ ਕੰਮ ਵਧਾਇਆ ਤੇ ਚੰਗੇ ਖਾਨਦਾਨ ਦੇ ਬੱਕਰੇ। ਜਿਹੜਾ ਆਹ ਬੱਕਰਾ ਬਾਈ, ਇਹ ਇਕਲਾਹੀ ਵਾਲੇ ਗੁੱਜਰਾਂ ਦੇ ਘਰੋਂ ਆਇਆ ਹੋਇਆ, ਉਹਨਾਂ ਦਾ ਮੇਨ ਬੱਕਰਾ ਜਿਹੜਾ ਉਹਨਾਂ ਦੇ ਮਾਲ ਦੇ ਵਿੱਚ ਰੱਖਿਆ ਹੁੰਦਾ ਸੀ। ਇਹੀ ਬੱਕਰੇ ਦੀ ਸਾਰੀ ਬਲੱਡ ਲਾਈਨ, ਸਾਰੀਆਂ ਬੱਕਰੀਆਂ ਇਹੀ ਬੱਕਰੇ ਦੀਆਂ ਨੇ। ਜਿਵੇਂ ਆਹ ਪੱਠਾਂ ਤੁਸੀਂ ਦੇਖਦੇ ਹੋ ਬਾਈ, ਲੰਮੇ ਲੰਮੇ ਕੰਨ, ਤਾਂ ਬਾਈ ਨੇ ਕਿਵੇਂ ਤਿਆਰ ਕੀਤੀ। ਤੇ ਬਾਈ ਬੱਕਰੀਆਂ ਬਾਹਰ ਲੈ ਕੇ ਨਹੀਂ ਜਾਂਦਾ, ਸਟਾਲ ਫੀਡਿੰਗ ਤੇ ਬੱਕਰੀਆਂ ਪਾਲਦਾ। ਇਹੀ ਗੱਲਬਾਤ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਕਰਾਂਗੇ ਵੀ ਸਟਾਲ ਫੀਡਿੰਗ ਤੇ ਬੱਕਰੀਆਂ ਰੱਖ ਕੇ ਕਿੰਨੀ ਕੁ ਕਮਾਈ ਬੰਦਾ ਕਰ ਸਕਦਾ ਤੇ ਨਾਲ ਦੀ ਨਾਲ ਬਾਈ ਦੁੱਧ ਦਾ ਕੰਮ ਕਰਦਾ। ਆਜੋ ਸੱਜਣੋ, ਵੀਡੀਓ ਦੇਖਦੇ ਹਾਂ ਹੁਣ ਆਪਾਂ। ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਤੁਹਾਨੂੰ ਇੱਕ ਬੱਕਰੀਆਂ ਦਾ Farm ਦਿਖਾਉਣਾਗਾ। ਆਪਾਂ ਪਿੰਡ ਬੀਰੋਕੇ ਖੁਰਦ ਦੇ ਵਿੱਚ ਖੜੇ ਆ ਤੇ ਬਾਈ ਖੜਾ ਗਾ ਆਪਣੇ ਨਾਲ, ਇਹ ਨਾਲ ਕਰਾਂਗੇ ਗੱਲਬਾਤ ਸਾਰੀ ਬੱਕਰੀਆਂ ਦੇ ਕਿੱਤੇ ਬਾਰੇ। ਪਹਿਲਾਂ ਤੁਹਾਨੂੰ ਮੈਂ ਦੱਸਦਾ ਬਾਈ, ਬਾਈ ਦਾ ਜਿਹੜਾ ਦੁੱਧ ਦਾ ਕੰਮ ਆ, ਡੈਰੀ ਜਿਵੇਂ ਆਪਣੀ ਮੱਝਾਂ ਦੀ ਹੁੰਦੀ ਆ, ਤਾਂ ਬਾਈ ਦੁੱਧ ਦਾ ਕੰਮ ਕਰਦਾ ਸੀ। ਤਾਂ ਬਾਈ ਨੂੰ ਬੱਕਰੀਆਂ ਦਾ ਸ਼ੌਂਕ ਪਹਿਲਾਂ ਤੋਂ ਸੀਗਾ, ਤਾਂ ਹੁਣ ਇਹਨਾਂ ਨੇ ਬੱਕਰੀਆਂ ਦਾ ਕੰਮ ਆ ਜਿਹੜਾ ਉਹ ਵਧਾਇਆ ਗਾ। ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਸਾਰੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਕਰਨਵੀਰ ਹੈ ਵੀਰੇ।
ਕਰਨਵੀਰ ਹੈ। ਤੇ ਬਾਈ ਪਹਿਲਾਂ ਆਪਾਂ ਇਹ ਲੋਕੇਸ਼ਨ ਦੱਸ ਦਈਏ ਵੀ ਜਿਹੜਾ ਪਿੰਡ ਆ ਬੀਰੋਕੇ ਖੁਰਦ ਆ ਨਾ, ਇਹਦੇ ਆਲੇ ਦੁਆਲੇ ਕਿਹੜੇ ਪਿੰਡ ਰਹਿ ਜਾਂਦੇ ਆ ਬਾਈ, ਕਿਹੜਾ ਜ਼ਿਲ੍ਹਾ ਗਾ?
ਜ਼ਿਲ੍ਹਾ ਵੀਰੇ ਆਪਣਾ ਮਾਨਸਾ ਗਾ। ਪਿੰਡ ਆਪਣਾ ਬੀਰੋਕੇ ਖੁਰਦ ਗਾ।
ਠੀਕ ਹੈ।
ਬੁਢਲਾਡੇ ਤੇ ਭਿੱਖੀ ਦੇ ਇਹ ਜਮਾ ਵਿਚਾਲੇ ਪੈਂਦਾ ਗਾ। ਲਾਮੀ ਪਿੰਡ ਆਪਾਂ ਨੂੰ ਬੋੜਾਵਾਲ ਵੀਰੇ, ਵੱਡੇ ਗੁਰਨੇ, ਵੱਡੇ ਵੀਰੋਕੇ, ਹਾਂ
ਅੱਛਾ। ਇਹ ਰਹਿ ਜਾਂਦੇ ਆ ਪਿੰਡ ਹਨਾ। ਤੇ ਬਾਈ ਜਿਵੇਂ ਹਨਾ ਤੂੰ ਮੈਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਣਾ ਡੈਰੀ ਦਾ ਕੰਮ ਸੀਗਾ ਵੀ ਹਨਾ ਦੁੱਧ ਦਾ, ਤੇ ਬਾਕੀ ਤੁਸੀਂ ਖੇਤੀ ਵੀ ਕਰਦੇ ਹੋ, ਤੇ ਫਿਰ ਇਹ ਬੱਕਰੀਆਂ ਦਾ ਸ਼ੌਂਕ ਕਿਵੇਂ ਪਿਆ ਬਾਈ?
ਬਈ ਬੱਕਰੀ ਦਾ ਸ਼ੌਂਕ ਤਾਂ ਛੋਟੇ ਹੁੰਦਿਆਂ ਤੋਂ ਹੀ ਸੀਗਾ। ਖੇਤੀ ਦੇ ਨਾਲ ਨਾਲ ਅਸੀਂ ਇੱਕ ਬੱਕਰੀ ਪਹਿਲਾਂ ਤੋਂ ਰੱਖਦੇ ਹੁੰਦੇ ਸੀਗੇ ਘਰੇ।
ਅੱਛਾ, ਕਦੋਂ ਰੱਖੀ ਸੀ ਇੱਕ ਬੱਕਰੀ ਪਹਿਲਾਂ?
ਉਹ ਤਾਂ ਵੀਰੇ ਅਸੀਂ ਛੋਟੇ ਹੁੰਦੇ ਸੀ, ਹੁਣ ਤਾਂ ਵੀ ਮੰਨ ਲਓ ਪੜ੍ਹਦੇ ਹੁੰਦੇ ਸੀ 8ਵੀਂ 10ਵੀਂ ਦੇ ਵਿੱਚ, ਉਹਨਾਂ ਟਾਈਮਾਂ ਤੋਂ ਰੱਖਦੇ ਆਉਂਦੇ ਸੀਗੇ।
ਅੱਛਾ, ਠੀਕ ਹੈ। ਹੂੰ
ਜਿਵੇਂ ਜਿਵੇਂ ਬੱਕਰੀਆਂ ਦਾ ਟ੍ਰੈਂਡ ਵੱਧਦਾ ਗਿਆ, ਅਸੀਂ ਵੱਡੇ ਹੁੰਦੇ ਗਏ ਵੀਰੇ, ਸਾਨੂੰ ਸ਼ੌਂਕ ਲੱਗਿਆ, ਸਾਨੂੰ ਕੰਮ ਵਧੀਆ ਲੱਗਿਆ ਵੀਰੇ, ਅਸੀਂ ਨੇ ਕੰਮ ਅੱਗੇ ਵਧਾਇਆ ਹੁਣ।
ਹੂੰ ਠੀਕ ਹੈ। ਹੁਣ ਕਿੰਨੀਆਂ ਬੱਕਰੀਆਂ ਨੇ ਬਾਈ Farm ਦੇ ਵਿੱਚ?
ਆਪਣੇ ਕੋਲੇ 20-25 ਬੱਕਰੀਆਂ ਹੈਗੀਆਂ ਨੇ ਬਈ ਹੁਣ, ਵੱਡੀਆਂ ਛੋਟੀਆਂ।
ਠੀਕ ਹੈ। ਤੇ ਬਾਈ ਜਿਵੇਂ ਪਹਿਲਾਂ ਇੱਕ ਬੱਕਰੀ ਸੀ, ਫਿਰ ਇੱਕ ਉਹੀ ਬੱਕਰੀ ਦੀ ਬਲੱਡ ਲਾਈਨ ਕਿ ਕਿਤੋਂ ਬਾਹਰੋਂ ਪਰਚੇਜ ਕੀਤੀਆਂ ਬੱਕਰੀਆਂ?
ਨਹੀਂ ਵੀਰੇ, ਆਪਾਂ ਬੱਚੇ ਬੁੱਚੇ ਸੇਲ ਹੁੰਦੇ ਗਏ, ਕੰਮ ਅੱਗੇ ਵਧਾਉਂਦੇ ਗਏ।
ਹੂੰ।
ਜਾਨ ਇੱਕੋ ਲਾਹੀ ਵਾਲੇ ਨਾਲ ਵੀਰੇ ਆਪਣਾ ਵਧੀਆ ਰਿਲੇਸ਼ਨ ਸੀਗਾ ਬੰਦੇ ਨਾਲ, ਉਹਦੇ ਤੋਂ ਆਈਆਂ ਨੇ ਆਪਣੇ ਕੋਲੇ ਸਾਰੀਆਂ ਬੱਕਰੀਆਂ।
ਅੱਛਾ। ਹੂੰ। ਸਾਰੀਆਂ ਬੱਕਰੀਆਂ। ਤੇ ਜਿਹੜਾ ਬਾਈ ਆਪਾਂ ਬੱਕਰਾ ਦੇਖੀ ਜਾਂਦੇ ਹਾਂ ਹੁਣ, ਇਹ ਵੀ ਉਹਨਾਂ ਦੀ ਬਲੱਡ ਲਾਈਨ ਦਾ ਹੈਗਾ?
ਹਾਂ ਵੀਰੇ, ਇਹ ਜਾਨ ਇੱਕੋ ਲਾਹੀ ਵਾਲੇ ਤੋਂ ਹੀ ਆਇਆ ਹੈਗਾ, ਜਿਹੜਾ ਵੱਡਾ ਬਰੀਡਰ ਸੀਗਾ ਉਹਨਾਂ ਕੋਲ।
ਅੱਛਾ। ਹੂੰ।
ਇਹ ਜਿਹੜਾ ਆਪਣਾ ਡਾਕਟਰ ਬਾਗ ਕੁਤਬੇ ਵਾਲਾ ਗਾ ਬਾਈ, ਉਹਨਾਂ ਦੇ ਕੋਲ ਜਿਹੜਾ ਜਾਵਰ ਬੱਕਰਾ ਸੀਗਾ, ਉਹਦਾ ਇਹ ਡਾਇਰੈਕਟ ਪੁੱਤ ਆ ਬਾਈ।
ਹਾਂ ਹਾਂ ਹਾਂ, ਠੀਕ ਆ। ਇਹ ਬੱਕਰੇ ਦੇ ਬਾਰੇ ਦੱਸ ਬਈ, ਕਿੰਨੇ ਦੰਦ ਆ ਇਹ, ਹਾਈਟ ਹੂਟ ਕਿੰਨੀ ਆ ਇਹਦੀ?
ਇਹ ਵੀਰੇ 8 ਪੂਰੇ ਦੰਦ, 8 ਦੰਦ ਹੈਗਾ।
ਅੱਛਾ।
ਹਾਈਟ ਇਹਦੀ ਹੈਗੀ ਆ ਇਸ ਟਾਈਮ 45 46 ਹਾਈਟ ਹੈਗੀ ਆ। ਮਿਣੀ ਕਦੇ ਆਪਾਂ ਹੈ ਨਹੀਂ, ਫੀਤਾ ਲਾਇਆ ਨਹੀਂ।
45 46 ਇੰਚ ਹਾਈਟ ਹੈ। ਹੂੰ।
ਵੈਸੇ ਤੁਹਾਨੂੰ ਪਤਾ ਇਹ ਬਲੱਡ ਲਾਈਨ ਨੂੰ ਫੀਤੇ ਘੱਟ ਹੀ ਲੱਗਦੇ ਨੇ ਇਹ ਬਲੱਡ ਲਾਈਨ ਦਾ।
ਹਾਂ, ਇਹਦਾ ਵੀ ਸਾਰਿਆਂ ਨੂੰ ਪਤਾ ਹੀ ਆ ਹਨਾ।
ਹਾਂ,
ਠੀਕ ਹੈ। ਤੇ ਬਾਈ ਊਂ ਫਿਰ ਇਹ ਤੋਂ ਕਿੰਨੇ ਕੁ ਰਿਜ਼ਲਟ ਲੈਤੇ ਆ ਤੁਸੀਂ?
ਇਹਦੇ ਰਿਜ਼ਲਟ ਵੀਰੇ ਆਪਾਂ ਜਾਣ ਨਾਲ ਹੈਗਾ 7-8 ਸਾਲ ਤੋਂ ਆਪਣੇ ਨਾਲ ਵਧੀਆ।
ਹੂੰ
ਤੇ ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ, ਇਹਦੇ ਰਿਜ਼ਲਟ ਚੰਗੇ ਲੱਗੇ ਸਾਨੂੰ। ਇਹਦੇ ਬਰੀਡਰ ਵੀ ਬਹੁਤ ਚੰਗੇ ਆਏ ਨੇ, ਪੱਠਾਂ ਵੀ ਬਹੁਤ ਦੁੱਧ ਵਾਲੀਆਂ ਆਈਆਂ ਨੇ, ਲਾਈਨ ਚੰਗੀ ਆ ਇਹ।
ਹੂੰ। ਠੀਕ ਹੈ।
ਤਾਂ ਕਰਕੇ ਆਪਾਂ ਨੂੰ ਇਹ ਬੱਕਰੇ ਨਾਲ ਪਿਆਰ ਸੀਗਾ।
ਹੂੰ।
ਬਾਈ ਨਾਲ ਲਿਹਾਜ਼ ਹੋਣ ਕਾਰਨ ਆਪਣਾ ਬੱਕਰੇ ਦਾ ਸੌਦਾ ਹੋਇਆ ਉਹਦੇ ਨਾਲ ਇਹਦਾ, ਤਾਂ ਲੈ ਕੇ ਆਏ ਆਪਾਂ ਇਹ।
ਅੱਛਾ, ਠੀਕ ਆ। ਇਹਨੂੰ ਤੋਰੀ ਬਾਈ ਮਾੜਾ ਜਿਹਾ ਬੱਕਰੇ ਨੂੰ ਐ। ਬਈ ਆ ਪੈਰਾਂ ਪੂਰਾਂ ਦਾ ਦੇਖੋ ਤੁਸੀਂ ਕਿੰਨਾ ਮੋਟਾ ਹਨਾ, ਤੇ ਬਾਕੀ ਬਰੀਕ ਚਮੜੀ ਆ ਵੀ ਦੁੱਧ ਵਾਲੀ ਬਲੱਡ ਲਾਈਨ ਦੀ ਜਿਹੜੀ ਚਮੜੀ ਆ ਉਹ ਬਰੀਕ ਹੁੰਦੀ ਆ, ਤੁਹਾਨੂੰ ਪਤਾ। ਤੇ ਬਾਕੀ ਬਾਈਆਂ ਦਾ ਨਾਮ ਵੀ ਕਲਾਹੀ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕਾ ਉਹਨਾਂ ਲਵੇ ਸਾਰੀਆਂ ਨਾਗਰੀਆਂ ਡੱਬੀਆਂ, ਨਾਗਰੀਆਂ ਡੱਬੀਆਂ ਨੇ ਨਾ ਮੈਨੂੰ ਲੱਗਦਾ ਉਹਨਾਂ ਲਵੇ ਤਾਂ ਸਾਰੀਆਂ।
ਹਾਂ ਬਾਈ, ਸਾਰੀਆਂ ਨਾਗਰੀਆਂ ਡੱਬੀਆਂ ਨੇਗੀਆਂ, ਵਿੱਚ ਇੱਕ ਦੋ ਸ਼ੇਰੀਆਂ ਵੀ ਹੈਗੀਆਂ ਨੇ ਪੁਰਾਣੀਆਂ ਰੱਖੀਆਂ ਹੋਈਆਂ ਬਾਈ ਨੇ।
ਹੂੰ। ਤੇ ਹਾਂ, ਬਾਕੀ ਆਪਣੀ ਪਹਿਲਾਂ ਵੀਡੀਓ ਬਣਾਈ ਆ ਉਹਨਾਂ ਦੀ, ਉਹ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਕਹੀਆਂ ਜਿਹੀਆਂ ਬੱਕਰੀਆਂ ਨੇ। ਤਾਂ ਬਾਈ ਤੂੰ ਸਾਰੀਆਂ ਫਿਰ ਉਹਨਾਂ ਤੋਂ ਲੈ ਕੇ ਆਇਆ ਕਲਾਹੀ ਵਾਲਿਆਂ ਤੋਂ?
ਸਾਰੀਆਂ ਆਪਾਂ ਉੱਥੋਂ ਹੀ ਲੈ ਕੇ ਆਏ ਹਾਂ ਬਾਈ।
ਹੂੰ, ਠੀਕ ਹੈ। ਤੇ ਇਹ ਬੱਕਰੇ ਤੋਂ ਹੁਣ ਕ੍ਰੋਸਿੰਗ ਕਰਾਈ ਆ ਕੋਈ ਬੱਕਰੀ?
ਇਹ ਤੋਂ ਬਾਈ ਹੁਣ ਆਪਣੀਆਂ 3-4 ਬੱਕਰੀਆਂ ਹੋ ਗਈਆਂ ਕ੍ਰੋਸ, ਬਾਕੀ ਛੱਡਿਆ ਹੋਇਆ ਬੱਕਰੀਆਂ ਤੇ ਕੋਈ ਚੱਕਰ ਨਹੀਂ।
ਹੂੰ। ਅੱਛਾ,
ਸਾਰੀਆਂ ਬੱਕਰੀਆਂ ਇਸ ਵਾਰੀ ਇਸੇ ਤੋਂ ਹੀ ਕਰਾਉਣੀਆਂ ਨੇ ਆਪਾਂ ਨੇ।
ਇਹ ਤੋਂ ਹੀ ਕਰਾਉਣੀਆਂ ਨੇ।
ਹਾਂ, ਸਾਰੀਆਂ ਇਹ ਤੋਂ ਹੀ ਕਰਾਉਣੀਆਂ ਨੇ।
ਠੀਕ ਹੈ। ਤੇ ਪਹਿਲਾਂ ਕੋਈ ਹੋਰ ਬੱਕਰਾ ਹੈਗਾ ਸੀ ਬਾਈ ਤੁਹਾਡੇ ਲਵੇ?
ਹਾਂ, ਪਹਿਲਾਂ ਹੈਗਾ ਸੀ ਬਾਈ, ਜਾਨ ਬਾਈ ਤੋਂ ਅਸੀਂ ਬੱਕਰੀ ਲੈ ਕੇ ਆਏ ਸੀਗੇ ਗੱਭਣ 3 ਕੁ ਮਹੀਨਿਆਂ ਦੀ।
ਅੱਛਾ।
ਉਹ ਬੱਕਰੀ ਸੂਈ ਸੀ ਆਪਣੇ ਕੋਲੇ, ਵਧੀਆ ਚੰਗਾ ਉਹਨੇ ਲੋਹਾ ਬਰੀਡਰ ਦਿੱਤਾ ਸੀ ਆਪਾਂ ਨੂੰ, ਉਹ ਆਪਾਂ ਰੱਖ ਲਿਆ ਸੀਗਾ।
ਹੂੰ।
ਵਧੀਆ ਬੱਕਰਾ ਗਾ ਉਹ ਵੀ, ਰਿਜ਼ਲਟ ਉਹਦਾ ਹੀ ਟੌਪ ਆ ਬਾਈ।
ਉਹਦਾ ਵੀ ਟੌਪ ਦਾ।
ਹਾਂ।
ਤੇ ਜਿਵੇਂ ਬਈ ਹੁਣ ਤੂੰ ਹਨਾ ਵੀ ਬੱਕਰੀਆਂ ਦਾ ਕੰਮ ਵਧਾਇਆ, ਫਿਰ ਘਰ ਦੇ ਵਿੱਚ ਕਿਸੇ ਨੇ ਐਂ ਤਾਂ ਨਹੀਂ ਕਿਹਾ ਵੀ ਆਪਾਂ ਹੁਣ ਬੱਕਰੀਆਂ ਰੱਖੀ ਜਾਂਦੇ ਹਾਂ ਵੀ ਵਧਾਈ ਜਾਂਦੇ ਹਾਂ, ਕਿ ਦਿੱਕਤ ਆਈ ਹੋਵੇ ਐਂ?
ਨਹੀਂ ਨਹੀਂ ਬਾਈ, ਪਤਾ ਕੀ ਹੈ, ਵੈਸੇ ਤਾਂ ਹੁੰਦਾ ਹੈਗਾ ਕਿ ਇੱਕ ਵਾਰੀ ਤਾਂ ਸ਼ੁਰੂ ਸ਼ੁਰੂ 'ਚ ਹਰੇਕ ਨੂੰ ਹੀ ਹੁੰਦਾ ਹੈਗਾ, ਪਰ ਆਪਾਂ ਨੂੰ ਬਹੁਤ ਸਾਥ ਮਿਲਿਆ ਬਾਈ ਆਪਣੇ ਪਰਿਵਾਰ ਤੋਂ।
ਹੂੰ।
ਸਭ ਤੋਂ ਵੱਧ ਆਪਾਂ ਨੂੰ ਆਪਦੇ ਡੈਡੀ ਤੋਂ ਸਾਥ ਮਿਲਿਆ ਬਾਈ, ਜਿਹਨੇ ਮੋਢੇ ਨਾਲ ਮੋਢਾ ਲਾ ਕੇ ਐਂ ਕਿਹਾ ਵੀ ਕੋਈ ਗੱਲ ਨਹੀਂ, ਪਰਵਾਹ ਨਾ ਕਰ।
ਅੱਛਾ। ਹੂੰ ਹੂੰ।
ਅੱਜ ਵੀ ਆਪਣੇ ਨਾਲੋਂ ਵੱਧ ਬਾਈ ਆਪਣਾ ਡੈਡੀ ਸਮਾਉਂਦਾ ਗਾ ਵੀ ਆ, ਸਾਂਭਦਾ ਵੀ ਹੈ। ਹੁਣ ਮੇਰਾ ਦੁੱਧ ਦਾ ਕੰਮ ਆ ਬਾਈ, ਮੈਂ ਪਿੰਡ 'ਚ ਵਗ ਜਾਂ, ਮੈਂ ਬਾਜ਼ਾਰ 'ਚ ਦੁੱਧ ਸੇਲ ਕਰਨ ਵਗ ਜਾਂ, ਮੈਨੂੰ ਮਗਰ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਮੇਰਾ ਡੈਡੀ ਆਪੇ ਸਾਂਭ ਲੈਂਦਾ ਬਾਈ।
ਠੀਕ ਹੈ। ਹੂੰ ਹੂੰ। ਠੀਕ ਹੈ। ਤੇ ਬਾਕੀ ਵੀ ਹੋਰ ਪਰਿਵਾਰ ਵੀ, ਮੰਮੀ ਵੀ ਸਾਥ ਦਿੰਦੇ ਆ?
ਹਾਂ ਬਈ, ਆਪਾਂ ਨੂੰ ਸਾਰੇ ਪਰਿਵਾਰ ਦਾ ਪੂਰਾ ਸਾਥ ਹੈ।
ਠੀਕ ਹੈ। ਤੇ ਜਿਵੇਂ ਬਈ ਹਨਾ ਤੂੰ ਦੁੱਧ ਸੇਲ ਕਰਦਾ ਗਾ, ਤਾਂ ਬੱਕਰੀਆਂ ਦਾ ਦੁੱਧ ਵੀ ਸੇਲ ਕਰਦਾ ਕਿ ਇਕੱਲੀਆਂ ਮੱਝਾਂ ਦਾ ਹਜੇ?
ਜੇ ਬਾਈ ਆਪਣੇ ਤੋਂ ਕੋਈ ਸੈਲਾਂ ਸੁਲਾਂ ਘਟਿਆਂ ਵਾਲਾ ਕੋਈ ਮੰਗ ਵੀ ਲੈਂਦਾ ਤਾਂ ਆਪਾਂ ਕਦੇ ਪੈਸੇ ਨਹੀਂ ਲਏ ਹੈਗੇ, ਆਲੇ ਨੂੰ ਲਿਜਾ ਕੇ ਦੇ ਦਿੰਦੇ ਹਾਂ।
ਠੀਕ ਹੈ, ਉਹ ਦੇ ਦਿੰਦੇ ਹੋ।
ਹਾਂ, ਉਹ ਦੇ ਦਿੰਦੇ ਹਾਂ।
ਠੀਕ ਆ ਬਾਈ। ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਹੁਣ ਤੂੰ ਬੱਕਰੀਆਂ ਵਧਾਈ ਜਾਂਦਾ, ਤਾਂ ਜਿਵੇਂ ਹੁਣ ਕੋਈ ਹੁਣ ਜਿਵੇਂ ਪ੍ਰੋਡਕਟ ਤਿਆਰ ਕਰਦੇ ਆ ਨਾ, ਬੱਕਰੀਆਂ ਦਾ ਦੁੱਧ ਵੇਚਦੇ ਆ, ਲੋਕ ਜਾਂ ਪਨੀਰ ਲਾ ਲਾ, ਹੋਰ ਲਾ ਲਾ, ਵੀ ਇਹੋ ਜਿਹਾ ਕੁਛ ਸੋਚਿਆ ਹੈਗਾ ਕਰਨ ਚ ਮੂਹਰੇ?
ਵੀਰੇ ਹਾਲੇ ਤੱਕ ਤਾਂ ਨਹੀਂ ਸੋਚਿਆ, ਜੇ ਕੋਈ ਰੱਬ ਨੇ ਦਿੱਤਾ ਮੌਕਾ ਕੋਈ ਗੱਲ ਨਹੀਂ, ਕਰਾਂਗੇ ਜ਼ਰੂਰ।
ਠੀਕ ਹੈ। ਉਹ ਬਾਈ ਬੱਕਰੀਆਂ ਫਿਰ ਕਿੰਨਾ ਕੁ ਦੁੱਧ ਦੇ ਦਿੰਦੀਆਂ ਨੇ?
ਬੱਕਰੀਆਂ ਬਾਈ ਹੁਣ ਆਪਣੇ ਕੋਲ ਨੇ ਜਿਹੜੀਆਂ 4 ਕਿਲੋ ਤੋਂ ਸਾਰੀਆਂ ਪਲੱਸ ਨੇ, ਕੋਈ 4 ਤੋਂ ਘੱਟ ਵੀ ਆ, ਕੋਈ 4 ਤੋਂ ਪਲੱਸ ਵੀ ਆ।
4 ਕਿਲੋ ਦਾ। ਤੇ ਇਹਨਾਂ ਨੂੰ ਫਿਰ ਬਾਹਰ ਲੈ ਕੇ ਜਾਂਦੇ ਹੋ ਚਾਰਨ ਖਾਤਰ?
ਨਹੀਂ ਬਾਈ, ਬਾਹਰ ਵਾਲਾ ਨਾ ਹੀ ਤਾਂ ਆਪਣੇ ਕੋਲੇ ਟਾਈਮ ਆ ਨਾ ਬੰਦਾ ਹੈਗਾ।
ਅੱਛਾ,
ਆਪਣੇ ਕੋਲੇ ਘਰੇ ਸਟਾਲ ਫੀਡ ਤੇ ਹੀ ਰੱਖੀਆਂ ਹੋਈਆਂ ਨੇ ਸਾਰੀਆਂ, ਸਾਰੀਆਂ ਘਰੇ।
ਸਾਰੇ ਘਰੇ ਹੀ ਪਾਲਦੇ ਹੋ?
ਹਾਂ ਵੀਰੇ।
ਫਿਰ ਇਹਨੂੰ ਖਾਣ ਪੀਣ ਦੇ ਵਿੱਚ ਕੀ ਕੀ ਦਿੰਦੇ ਹੋ ਘਰੇ?
ਖਾਣ ਪੀਣ ਦੇ ਵਿੱਚ ਬਾਈ ਛਿਲਕਾ ਹੋ ਗਿਆ, ਗਮਾਰੇ ਦਾ ਨੀਰਾ ਹੋ ਗਿਆ, ਹਰਾ ਚਾਰਾ ਹੋ ਗਿਆ, ਤੂੜੀ ਵੀ ਖਾ ਲੈਂਦੀਆਂ ਨੇ ਜੇ ਸੁੱਕੀ ਤੂੜੀ ਹਰੇ ਚ ਰਲਾ ਕੇ ਪਾਉਂਦੇ ਆਂਗੇ।
ਹੂੰ ਹੂੰ
ਖਾਣ ਨੂੰ ਤਾਂ ਕੁਛ ਵੀ ਦੇ ਦਿਓ ਬਾਈ, ਮੰਨ ਲਓ ਕੋਈ ਫਰੂਟ ਮਿਲਦਾ ਗਾ ਆਪਾਂ ਨੂੰ ਜਾਂ ਕੋਈ ਸਬਜ਼ੀਆਂ ਦੀ ਆਪਾਂ ਨੂੰ ਮਿਲਦੀ ਹੈ, ਕੋਈ ਦਿੱਕਤ ਆਉਂਦੀ ਨਹੀਂ ਗੀ, ਸਾਰਾ ਕੁਛ ਖਾ ਲੈਂਦੀਆਂ ਨੇ ਇਹ।
ਖਾ ਲੈਂਦੀਆਂ ਨੇ। ਖਾ ਲੈਂਦੀਆਂ ਨੇ।
ਹਾਂ
ਕੋਈ ਦਿੱਕਤ, ਕੋਈ ਬਿਮਾਰੀ ਠਮਾਰੀ ਤਾਂ ਨਹੀਂ ਆਈ ਬਈ Farm ਦੇ ਵਿੱਚ ਐਂ?
ਬਾਈ, ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਤੱਕ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਵੈਕਸੀਨੇਸ਼ਨ ਕਰਦੇ ਨੇ ਫਿਰ ਟਾਈਮ ਨਾਲ?
ਵੈਕਸੀਨੇਸ਼ਨ ਕਰਦੇ ਆ ਵੀਰੇ, ਡਾਕਟਰ ਬਹੁਤ ਘੱਟ ਸੱਦਦੇ ਆਂਗੇ, ਆਪਾਂ ਆਪ ਹੀ ਸਾਰੇ ਇੰਜੈਕਸ਼ਨ ਵਗੈਰਾ ਲਾ ਲੈਂਦੇ ਆਂਗੇ।
ਹੂੰ
ਬਾਕੀ ਇੱਕ ਦੋ ਬਾਈ ਆਪਣੇ ਨਾਲ ਬੱਕਰੀਆਂ ਵਾਲੇ ਜੁੜੇ ਹੋਏ ਹੈਗੇ ਨੇ, ਜੇ ਆਪਾਂ ਨੂੰ ਨਾ ਪਤਾ ਲੱਗੇ ਤਾਂ ਆਪਾਂ ਰਾਏ ਵੀ ਲੈ ਲੈਂਦੇ ਆਂਗੇ।
ਹੂੰ ਠੀਕ ਹੈ।
ਇੱਕ ਆਪਣੇ ਨਾਲ ਵੱਡਾ ਭਰਾ ਹੈਗਾ ਆਪਣਾ ਬਾਈ ਲਵਪ੍ਰੀਤ ਫਿਰੋਜ਼ਪੁਰ ਵਾਲਾ, ਉਹ ਬਾਈ ਦਾ ਬਾਈ ਆਪਾਂ ਨੂੰ ਬਹੁਤ ਵੱਡਾ ਸਾਥ ਹੈ ਪੂਰਾ, ਮੰਨ ਲਓ ਵੱਡੇ ਭਰਾ ਜਿੰਨਾ ਹੀ ਆਪਾਂ ਨੂੰ ਸਾਥ ਦਿੰਦਾ ਬਾਈ।
ਹੂੰ ਹੂੰ ਹੂੰ
ਜੇ ਅੱਜ ਵੀ ਆਪਾਂ ਫੋਨ ਲਾਈਏ ਬਾਈ, ਪਹਿਲੀ ਰਿੰਗ ਤੇ ਆਪਣਾ ਫੋਨ ਚੱਕਦਾ ਗਾ।
ਠੀਕ ਹੈ।
ਠੀਕ ਹੈ ਨਾ। ਜਿੰਨੀਆਂ ਅੱਜ ਬੱਕਰੀਆਂ ਆਪਣੇ ਘਰੇ ਖੜੀਆਂ ਨੇ ਤਾਂ ਬਾਈ ਦੇ ਪ੍ਰੇਮ ਨਾਲ ਹੀ ਖੜੀਆਂ ਨੇ, ਬਾਈ ਦੇ ਸਾਥ ਨਾਲ ਖੜੀਆਂ ਨੇ।
ਹੂੰ ਠੀਕ ਹੈ।
ਬਹੁਤ ਬੰਦੇ ਨੇ ਆਪਾਂ ਨੂੰ, ਆਪਣਾ ਗੁਰੂ ਵੀ ਆ ਬਾਈ ਉਹ, ਪਹਿਲਾਂ ਗੁਰੂ ਆ ਫਿਰ ਭਰਾ ਆਪਣਾ।
ਠੀਕ ਆ, ਉਹ ਤੋਂ ਵੀ ਤੂੰ ਜਾਣਕਾਰੀ ਲੈ ਲੈਣਾ।
ਹਾਂ ਨਾ ਬਾਈ, ਆਪਾਂ ਟ੍ਰੇਨਿੰਗ ਲਈ ਨਹੀਂ ਹੈਗੀ, ਕਿਉਂਕਿ ਮੇਰਾ ਦੁੱਧ ਦਾ ਕੰਮ ਹੋਣ ਕਾਰਨ ਮੈਨੂੰ ਟ੍ਰੇਨਿੰਗ ਦਾ ਟਾਈਮ ਨਹੀਂ ਸੀਗਾ, ਸਾਰੀ ਟ੍ਰੇਨਿੰਗ ਘਰੇ ਆ ਕੇ ਮਿਲੀ ਹੈ।
ਟ੍ਰੇਨਿੰਗ ਟਰੂਨਿੰਗ ਤਾਂ ਨਹੀਂ ਲੈਤੀ ਬਈ ਕਿਤੋਂ? ਹਾਂ, ਠੀਕ ਆ। ਨਾ ਜਿਵੇਂ ਹੁਣ ਟ੍ਰੇਨਿੰਗ ਦਾ ਹਨਾ ਚੱਲਦਾ ਗਾ ਵੀ ਲੋਕ ਟ੍ਰੇਨਿੰਗਾਂ ਲੈ ਲੈ ਕੇ ਬੱਕਰੀਆਂ ਰੱਖਦੇ ਆ, ਵੀ ਤੂੰ ਬਿਨਾਂ ਟ੍ਰੇਨਿੰਗ ਤੋਂ ਰੱਖਿਆ, ਤੈਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਵੀਰੇ, ਮੈਨੂੰ ਕੋਈ ਦਿੱਕਤ ਨਹੀਂ ਆਈ ਹੈਗੀ, ਐਵੇਂ ਤੁਹਾਨੂੰ ਕਹਿ ਦਾਂ।
ਹੂੰ
ਵੈਸੇ ਹੁਣ ਟ੍ਰੇਨਿੰਗ ਲੈਣੀ ਵੀ ਚੰਗੀ ਗੱਲ ਹੈ, ਨਵੇਂ ਬੰਦਿਆਂ ਨੂੰ ਕਹਿੰਦੇ ਆਪਾਂ ਵੀ ਟ੍ਰੇਨਿੰਗ ਲਓ ਹੈ ਨਾ, ਨੌਲੇਜ ਵੀ ਆਉਂਦੀ ਆ ਬੰਦੇ ਨੂੰ।
ਹੂੰ ਠੀਕ ਹੈ। ਤੇ ਜਿਵੇਂ ਬਈ ਹੁਣ ਤੂੰ ਆਹ ਬੱਕਰਾ ਲਿਆਂਦਾ ਹਨਾ ਜਾਨ ਤੋਂ, ਤਾਂ ਕੀ ਦੇਖਿਆ ਤੈਂ ਇਹਦੇ ਬੱਕਰੇ ਦੇ ਵਿੱਚ ਵੀ ਇਹੀ ਲੈ ਕੇ ਆਉਣਾ?
ਹਾਂਜੀ ਬਾਈ। ਵੀਰੇ ਇਹਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਨਾ, ਇਹਦੇ ਰਿਜ਼ਲਟ ਬਹੁਤ ਅੱਛੇ ਆਏ ਨੇ ਬਾਈ।
ਹੂੰ ਅੱਛਾ,
ਅਤੇ ਇਹਨੂੰ ਆਪਾਂ ਪਹਿਲਾਂ ਤੋਂ ਹੀ ਬੱਕਰੇ ਨੂੰ ਜਾਣ ਪਛਾਣ ਆਪਣੀ ਪੂਰੀ ਸੀ, ਬੱਕਰੇ 'ਤੇ ਆਪਣੀ ਮੰਨ ਲਓ ਅੱਖ ਸੀ ਪੂਰੇ ਤੇ ਟਾਈਮ ਦੀ ਪਹਿਲਾਂ ਤੋਂ ਹੀ।
ਠੀਕ ਆ। ਜਾਣ ਲਵੇ ਤਾਂ ਪੱਠਾਂ ਵੀ ਦੇਖਿਆ ਹੋਣਗੀਆਂ ਇਹਦੀਆਂ ਨਾ?
ਹੁਣ ਜਾਣ ਕੋਲੇ ਬਾਈ ਕੋਲੇ ਇਹਦੀਆਂ ਪੱਠਾਂ ਵੀ ਖੜੀਆਂ ਨੇ ਬਾਈ, ਪੱਠਾਂ ਇਹਦੀਆਂ ਸੂ ਵੀ ਪਈਆਂ, ਦੁੱਧ ਨੂੰ ਆਈਆਂ ਨੇ ਬਹੁਤ ਚੰਗੀਆਂ ਬਾਈ।
ਹੂੰ ਠੀਕ ਹੈ।
ਅਤੇ ਬਾਈ ਕੋਲ ਇਹਦੇ ਘੱਟੋ ਘੱਟ 3 ਤੋਂ 4 ਬਰੀਡਰ ਬਹੁਤ ਵਧੀਆ ਸ਼ਾਨਦਾਰ ਤਿਆਰ ਕਰੇ ਨੇ ਮਗਰ ਬਾਈ ਕੋਲ ਖੜ੍ਹੇ ਨੇਗੇ, ਤਾਂ ਕਰਕੇ ਆਪਾਂ ਨੂੰ ਇਹਦਾ ਵਧੀਆ ਲੱਗਿਆ।
ਹਾਂ, ਠੀਕ ਹੈ।
ਬਾਕੀ ਬਾਈ ਨੇ ਆਪਾਂ ਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਜਦੋਂ ਵੀ ਆਪਾਂ ਬੱਕਰਾ ਦਿੱਤਾ ਤਾਂ ਤੇਰੀ ਪਹਿਲ ਕਰਾਂਗੇ।
ਹੂੰ ਠੀਕ ਹੈ। ਤੇ ਬਾਕੀ ਬਈ ਇਹਦੇ ਬੱਚੇ ਕਿਵੇਂ ਸੇਲ ਹੁੰਦੇ ਆ ਤੁਹਾਡੇ ਲਵੇ?
ਬੱਚੇ ਵੀਰੇ ਇਹਦੇ ਤਾਂ ਆਪਣੇ ਕੋਲ ਇੱਕ ਦੋ ਬੱਚੇ ਬੱਕਰੀਆਂ ਲਈਆਂ ਸੀ ਜਿਹੜੀਆਂ ਗੱਭਣ, ਉਹੀ ਆਏ ਸੀ, ਬਹੁਤ ਵਧੀਆ ਵਿਕੇ ਬਾਈ, ਬਹੁਤ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ।
ਹਾਂ। ਹੂੰ
ਕੋਈ ਸੇਲ ਕਰਨ 'ਚ ਦਿੱਕਤ ਨਹੀਂ ਹੈਗੀ, ਜਿਹੜੇ ਕੋਈ ਲੈ ਕੇ ਵੀ ਗਏ ਨੇ ਉਹਨਾਂ ਨੇ ਵੀ ਆਪਾਂ ਨੂੰ ਇਹ ਕਿਹਾ ਹੈਗਾ ਵੀ ਬਾਈ ਬਹੁਤ ਵਧੀਆ ਤਿਆਰ ਹੋਏ ਨੇ ਬੱਚੇ।
ਠੀਕ ਹੈ। ਜਿਵੇਂ ਹੁਣ ਤੁਹਾਡੇ ਲਵੇ ਇਹ ਬੱਕਰਾ ਆ ਗਿਆ, ਤਾਂ ਇਹਦੇ ਨਾਲ ਤੁਸੀਂ ਆਪਦੇ ਬੱਕਰੀਆਂ ਕ੍ਰਾਸ ਕਰਾਵੋਗੇ ਕਿ ਕ੍ਰਾਸਿੰਗ ਲਈ ਵੀ ਛੱਡ ਦੇ?
ਕ੍ਰੋਸਿੰਗ ਲਈ ਛੱਡ ਦਾਂਗੇ ਬਾਈ, ਜੇ ਬੱਕਰੀ ਵਾਲੇ ਦੀ ਚੰਗੀ ਹੋਊ ਫੀਸ ਲੈ ਕੇ ਛੱਡ ਸਕਦੇ ਆਂਗੇ ਦੇਖੋ, ਪਰ ਬੱਕਰੀ ਬਾਈ ਚੰਗੀ ਹੋਵੇ, ਮਾੜੀ ਬੱਕਰੀ ਤੇ ਨਹੀਂ ਆਪਾਂ ਛੱਡਣਾ।
ਜੇ ਫੀਸ ਲੈ ਕੇ ਛੱਡ। ਠੀਕ ਹੈ। ਤੇ ਦੂਜਾ ਬੱਕਰਾ ਬਈ ਆਹ ਹੈ ਆਪਣੇ ਲਵੇ, ਇਹਨੂੰ ਕਿੰਨਾ ਟਾਈਮ ਹੋ ਗਿਆ ਬਈ Farm ਦੇ ਵਿੱਚ?
ਹਾਂ, ਦੂਜਾ ਬੱਕਰਾ ਇਹ ਆ ਬਾਈ। ਇਹਨੂੰ ਬਾਈ ਇਹ ਵੀ 8 ਦੰਦ ਹੁਣੇ ਹੋਇਆਗਾ, 3 ਕੁ ਮਹੀਨੇ ਹੋ ਗਏ ਇਹਨੂੰ 8 ਦੰਦ ਹੋਏ ਨੂੰ ਬਾਈ।
ਅੱਛਾ। ਹੂੰ ਇਹਦੇ ਤਾਂ ਰਿਜ਼ਲਟ ਆਏ ਹੋਣਗੇ ਫਿਰ ਤੁਹਾਡੇ ਲਵੇ?
ਇਹਦੇ ਰਿਜ਼ਲਟ ਬਹੁਤ ਸ਼ਾਨਦਾਰ ਆਏ ਨੇ ਬਾਈ। ਇਹ ਤਾਂ ਬਲੱਡ ਲਾਈਨ ਦੇ ਕਰਕੇ ਪਿੱਛੋਂ ਆਪਦਾ ਰਿਜ਼ਲਟ ਬਹੁਤ ਵਧੀਆ ਕੱਢਦੇ ਨੇਗੇ।
ਠੀਕ ਹੈ, ਇਹ ਲੋਹੇ ਰੰਗ 'ਚ ਹੈ ਨਾ?
ਇਹ ਲੋਹੇ ਰੰਗ 'ਚ ਆ ਬਾਈ।
ਤੇ ਇਹਦੀਆਂ ਵੀ ਪੱਠਾਂ ਪੁੱਠਾਂ ਤੁਹਾਡੇ ਲਵੇ ਸੇਲ ਹੋ ਗਈਆਂ ਫਿਰ?
ਇਹਦੀਆਂ ਪੱਠਾਂ ਵੀ ਹਾਂ ਬਹੁਤ ਵਧੀਆ ਸੇਲ ਹੋਈਆਂ ਨੇ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ Farm ਦੇ ਵਿੱਚ?
ਇਹਦੀ ਉਮਰ ਹੋ ਗਈ ਬਾਈ 3 ਕੁ ਸਾਲ ਹੋ ਗਈ।
3 ਸਾਲ Farm ਦੇ ਵਿੱਚ ਹੋ ਗਿਆ ਨਾ।
ਹਾਂ, ਇਹ ਗੱਭਣ ਬੱਕਰੀ ਆਈ ਸੀਗੀ, ਉਹਨੇ ਦਿੱਤਾ ਸੀਗਾ, ਆਪਾਂ ਰੱਖ ਲਿਆ ਸੀਗਾ।
ਇਹ ਰੱਖ ਲਿਆ ਸੀ, ਇਹ ਵੀ ਇੱਕ ਲਾਹੀ ਵਾਲਿਆਂ ਦੀ ਆ।
ਹਾਂ, ਇਹ ਵੀ ਇੱਕੋ ਲਾਹੀ ਵਾਲਿਆਂ ਦੀ ਆਇਆ ਬਈ।
ਠੀਕ ਹੈ, ਇਹਦੀ ਹਾਈਟ ਹੂਟ ਕਿੰਨੀ ਆ ਬਾਈ?
ਇਹਦੀ ਹਾਈਟ ਬਾਈ ਹੋਊਗੀ ਯਾਰ 44 45 ਦਾ, 44 ਕੁ ਦਾ ਹੋਊਗੀ।
44 ਕਾ ਨਾ?
ਹਾਂ।
ਠੀਕ ਆ, ਤੇ ਬਾਕੀ ਮੂੰਹ ਮੱਥੇ ਦਾ ਵੀ ਚੰਗਾ ਹੈ ਨਾ ਬੱਕਰਾ?
ਹਾਂ ਬਾਈ।
ਰਿਜ਼ਲਟ ਬਾਈ ਤੁਹਾਨੂੰ ਦਿਖਾਵਾਂਗੇ, ਸਕਰੀਨ ਆਪਾਂ ਸ਼ਾਰਟ ਵੀ ਚਲਾ ਦਾਂਗੇ ਵਿੱਚ, ਤੇ ਬਾਕੀ ਤੁਹਾਨੂੰ ਪੱਠਾ ਦਿਖਾਉਂਦੇ ਆ। ਇਹਦੀਆਂ ਬਾਈ ਕਿੰਨੀਆਂ ਕੁ ਪੱਠਾਂ ਆ ਗਈਆਂ ਤੁਹਾਡੇ ਲਵੇ ਹੁਣ ਤੱਕ 3 ਸਾਲਾਂ ਦੇ ਵਿੱਚ ਵਿੱਚ?
ਇਹਦੀਆਂ ਬਾਈ ਕਮ ਸੇ ਕਮ ਆ ਗਈਆਂ ਹੋਣੀਆਂ ਸਾਡੇ ਕੋਲੇ 30 35, 30 ਕੁ ਦਾ ਆ ਗਈਆਂ ਹੋਣੀਆਂ ਬਾਈ।
ਠੀਕ ਆ ਗਈਆਂ ਹੋਣੀਆਂ।
ਹਾਂ।
ਤੇ ਜਿਵੇਂ ਬਾਈ ਤੈਂ ਬੱਕਰੀਆਂ ਦਾ ਕੰਮ ਕੀਤਾ ਹਨਾ, ਤਾਂ ਤੂੰ ਖੇਤੀ ਵੀ ਕਰਦਾ, ਤੂੰ ਮੱਝਾਂ ਵੀ ਰੱਖੀਆਂ, ਵੀ ਤੈਨੂੰ ਕਿਵੇਂ ਵਧੀਆ ਲੱਗਿਆ ਜਿਹੜਾ ਗਾਹਾਂ ਵਧਾ ਲਿਆ?
ਹਾਂ ਬਾਈ, ਮੈਨੂੰ ਵਧੀਆ ਲੱਗਿਆ ਕੰਮ, ਖੇਤੀ ਨਾਲੋਂ ਵੀ ਅੱਗੇ ਲੱਗਿਆ ਮੈਨੂੰ, ਦੁੱਧ ਵਾਲੇ ਕੰਮ ਨਾਲੋਂ ਵੀ ਅੱਗੇ ਲੱਗਿਆ ਬਾਈ।
ਠੀਕ ਹੈ।
ਤਾਂ ਕਰਕੇ ਆਪਾਂ ਨੇ ਇਹਨੂੰ ਪਹਿਲ ਦੇ ਆਧਾਰ 'ਤੇ ਹੀ ਰੱਖਿਆ ਕੰਮ ਨੂੰ।
ਤੇ ਜਿਵੇਂ ਆਪਾਂ ਹੁਣ ਠੇਕੇ ਤੇ ਜ਼ਮੀਨ ਲੈ ਲੈਂਦੇ ਹਾਂ ਨਾ, 80,000 ਨੂੰ ਠੇਕਾ ਹੋ ਗਿਆ ਹੁਣ ਤਾਂ।
ਹਾਂ ਬਾਈ।
ਸਾਡੇ ਪਿੰਡ 80,000 ਨੂੰ ਆ।
ਸਾਡੇ ਵੀ ਇੰਨਾ ਹੀ ਆ ਬਾਈ।
ਇੰਨੀ ਆ। ਤੇ ਬਈ ਫਿਰ ਕਿਵੇਂ ਵੀ ਇਹ ਠੇਕੇ ਨਾਲ ਮੂਹਰੇ ਜਾਂਦੀਆਂ ਨੇ ਕਿ ਕਿਵੇਂ ਗੱਲ?
ਠੇਕੇ ਨਾਲ ਤਾਂ ਬਈ ਇਹ 10 ਬੱਕਰੀਆਂ 20 ਕਿੱਲਿਆਂ ਨੂੰ ਮੂਹਰੇ ਰੱਖਦੀਆਂ ਨੇ ਮਗਰ।
ਠੀਕ ਆ, ਜਿਵੇਂ ਮੰਨ ਕੇ ਚੱਲ ਕਿੱਲੇ 'ਚ ਆਪਾਂ ਨੂੰ 20-15 ਕੁ ਹਜ਼ਾਰ ਮਸਾਂ ਬਚਦਾ ਜੇ ਬਚਾਈਏ।
ਹਾਂ, ਇਹ 10 ਬੱਕਰੀਆਂ ਬਾਈ 20 ਕਿੱਲਿਆਂ ਨੂੰ ਮੂਹਰੇ ਨੇ।
ਠੀਕ ਆ, ਇੱਕ ਬੱਕਰੀ ਤੋਂ ਕਿੰਨੀ ਕਮਾਈ ਹੋ ਜਾਂਦੀ ਆ ਸਾਲ 'ਚ ਬਈ?
ਸਾਲ 'ਚ ਬਾਈ ਮੰਨ ਲਓ ਜਿਵੇਂ ਚੰਗੀ ਬਲੱਡ ਲਾਈਨ ਦੀ ਆਪਣੇ ਕੋਲੇ ਬੱਕਰੀਆਂ ਨੇਗੀਆਂ ਬਾਈ, ਕਮ ਸੇ ਕਮ 60-70 ਹਜ਼ਾਰ ਰੁਪਏ ਦੀ ਆਮਦਨ ਦੇ ਦਿੰਦੀ ਹੈ ਜੇ ਦੋ ਸੂਏ ਕਰਦੇ ਬੱਕਰੀ।
ਸਾਲ 'ਚ ਮੰਨ ਕੇ ਚੱਲ ਵੀ 15 ਮਹੀਨਿਆਂ 'ਚ ਲਾ ਲਾ।
ਹਾਂ ਹਾਂ, 15 ਕੁ ਮਹੀਨਿਆਂ 'ਚ ਬਾਈ
15 ਮਹੀਨਿਆਂ 'ਚ ਵੀ ਕਰ 50-60 ਹਜ਼ਾਰ ਰੁਪਇਆ ਕਮਾ ਦਿੰਦੀ ਇੱਕ ਬੱਕਰੀ।
ਵਾਧੇ ਕਰ ਦਿੰਦੀ ਆ ਬਾਈ। ਬਾਕੀ ਜੇ ਕੋਈ ਬੱਚਾ ਚੰਗਾ ਆ ਜਾਏ, ਪਤਾ 50,000 ਦਾ ਇਕੱਲਾ ਹੀ ਵਿਕ ਜੇ ਬਾਈ।
ਕੱਲੀ ਵਿਕ ਜੇ।
ਹਾਂ, ਬਾਕੀ ਘਰੇ ਦੇ ਘਰੇ ਆਂਗੇ ਬਾਈ।
ਠੀਕ ਆ। ਹੂੰ
ਜਿਵੇਂ ਮੇਰਾ ਦੁੱਧ ਦਾ ਕੰਮ ਆ, ਮੈਂ ਬਾਹਰ ਹੋਰ ਕੋਈ ਬਿਜ਼ਨਸ ਕਰ ਵੀ ਨਹੀਂ ਸਕਦਾ ਸੀਗਾ।
ਹੂੰ ਹੂੰ
ਇਹ ਮੈਂ ਦੁੱਧ ਪਾ ਕੇ ਆ ਕੇ ਆਪਦਾ ਇਹਨਾਂ 'ਚ ਆਪਦਾ ਟਾਈਮ ਸਪੈਂਡ ਕਰ ਲੈਣਾ, ਵਧੀਆ ਮੇਰਾ ਕੰਮ ਚੱਲ ਰਿਹਾ ਬਾਈ।
ਤੇ ਬਾਈ ਫਿਰ ਜਿਵੇਂ ਹੁਣ ਇਹਨਾਂ ਨੂੰ ਬੁਖਾਰ ਬਖੂਰ ਜਾਂ ਇਹ ਤਾਂ ਤੂੰ ਆਪ ਹੀ ਕਰ ਲੈਣਾ ਨਾ ਟ੍ਰੀਟਮੈਂਟ ਸਾਰਾ ਕੁਛ?
ਹਾਂ ਬਾਈ, ਆਪਾਂ ਟਰੀਟਮੈਂਟ ਕਰ ਲੈਣਾ, ਟੀਕੇ ਵੀ ਲਾ ਲੈਣੇ ਹੈਗੇ।
ਟੀਕੇ ਵੀ ਲਾ ਲੈਣਾ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ, ਨਾ ਜੇ ਕੋਈ ਜ਼ਿਆਦਾ ਦਿੱਕਤ ਆਵੇ ਤਾਂ ਬਈ ਡਾਕਟਰ ਬੁਲਾ ਵੀ ਲੈਂਦੇ ਆਂਗੇ, ਵੈਸੇ ਆਪ ਮਾੜਾ ਮੋਟਾ ਆਪਾਂ ਆਪ ਕਰ ਲੈਂਦੇ ਆਂਗੇ
ਵੀ ਮਾੜੀ ਮੋਟੀ ਗੱਲ ਤੇ ਨਹੀਂ। ਠੀਕ ਆ। ਤੇ ਲੈ ਬਈ ਆਹ ਬੱਕਰਾ ਸੀ ਇੱਕ ਬਾਈ ਲਵੇ, ਇਹ ਹੁਣ ਸੇਲ ਕਰਨਾ ਬਾਈ ਆਪਾਂ?
ਬਾਈ। ਦੇਖ ਲਾਂਗੇ, ਜੇ ਕੋਈ ਸ਼ੌਂਕੀ ਬੰਦਾ ਹੋਇਆ ਤਾਂ ਸ਼ੌਂਕ ਪੂਰਾ ਵੀ ਕਰਾ ਦਾਂਗੇ।
ਠੀਕ ਆ। ਉਹ ਇਹਦੀ ਕਿੰਨੀ ਫੀਸ ਸੀ ਜੇ ਆਪਾਂ ਛੱਡਦੇ ਆ ਬੱਕਰਾ ਬੱਕਰੀਆਂ ਤੇ?
ਇਹ ਬਈ ਆਪਾਂ ਨੇ ਇੱਕ ਦੋ ਕੁ ਬੱਕਰੀਆਂ ਤੇ ਛੱਡਿਆ ਗਾ।
ਅੱਛਾ, ਉਹ ਨਹੀਂ ਛੱਡਿਆ ਵੀ।
ਹਾਂ, ਨਾ ਊਂ ਨਹੀਂ ਛੱਡਿਆ, ਬਸ ਇੱਕ ਦੋ ਬੱਕਰੀਆਂ ਕਰਾਈਆਂ ਨੇ ਤੋਂ ਬਾਹਰਲੀਆਂ ਤਾਂ ਨਹੀਂ, ਆਪਦੀਆਂ ਹੀ ਕਰਾਈਆਂ।
ਤੋਰੀ ਇਹਨੂੰ ਐ ਨੂੰ ਮਾੜਾ ਜਿਹਾ। ਲੈ ਵੀ ਬਾਈ ਬੱਕਰਾ ਚੈੱਕ ਕਰੋ, ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਆਪਾਂ ਨੰਬਰ ਸਕਰੀਨ ਤੇ ਦਿੱਤਾ ਹੋਇਆ ਗਾ। ਬੱਕਰਾ ਦੇਖ, ਇਹ ਵੀ ਕੁਲਾਹੀ ਵਾਲਿਆਂ ਦੀ ਬਲੱਡ ਲਾਈਨ ਦੀ ਆ।
ਤੇ ਲੈ ਬਾਈ ਇਹਨੂੰ ਲੈ ਜਾ ਬੱਕਰੇ ਨੂੰ। ਬਾਈ ਦਾ ਬਾਈ Farm ਦਾ ਸੈਟਅਪ ਵੀ ਆਪਾਂ ਨੂੰ ਪੂਰਾ ਵਧੀਆ ਲੱਗਿਆ। ਤੇ ਜਿਵੇਂ ਬਈ ਆ ਹੁਣ ਬਾਲਟੀਆਂ ਲਾਈਆਂ ਹੋਈਆਂ ਨੇ ਨਾ ਪਾਣੀ ਨੂੰ, ਇਹ ਸਾਰਾ ਦਿਨ ਹੀ ਲੱਗੀਆਂ ਰਹਿੰਦੀਆਂ ਨੇ ਬਈ ਐਂ?
ਹਾਂ ਬਾਈ, ਇਹ 24 ਘੰਟੇ ਲੱਗੀਆਂ ਰਹਿੰਦੀਆਂ ਨੇ। ਇੱਕ ਤਾਂ ਇਹਦਾ ਇਹ ਫਾਇਦਾ ਗਾ ਵੀ ਬਾਲਟੀ ਡਿੱਗਦੀ ਨਹੀਂ ਹੈਗੀ, ਪਸ਼ੂ ਡੋਲਦਾ ਨਹੀਂ ਹੈਗਾ ਬਾਈ।
ਹਾਂ, ਠੀਕ ਹੈ,
ਬਾਕੀ ਇਹਨਾਂ ਨੂੰ ਕੱਢ ਕੇ ਜਦੋਂ ਮਰਜ਼ੀ ਧੋ ਕੇ ਸਾਫ਼ ਪਾਣੀ ਪਾ ਦਿਓ।
ਸਾਫ ਪਾਣੀ ਪਾ ਦੋ ਨਾ।
ਹਾਂ।
ਤੇ ਬਾਕੀ ਬਈ ਇਹਨਾਂ ਨੂੰ ਜਿਵੇਂ ਹੁਣ ਬਰੋਟਨ ਹੋ ਗਿਆ, ਕੈਲਸ਼ੀਅਮ ਕੁਲਸ਼ੀਅਮ ਵਗੈਰਾ ਉਹ ਦਿੰਦੇ ਹੋ?
ਹਾਂ ਬਾਈ, ਉਹ ਦਿੰਦੇ ਰਹਿੰਦੇ ਆ ਟਾਈਮ ਟਾਈਮ ਹਾਂ।
ਉਹ ਦਿੰਦੇ ਰਹਿੰਦੇ ਹੋ ਹਨਾ। ਠੀਕ ਆ। ਤੇ ਜਿਵੇਂ ਬਈ ਇੱਧਰ ਆ ਮੱਝਾਂ ਨੇ ਹਨਾ ਤੁਹਾਡੀਆਂ, ਇਹ ਵੀ ਨਾਲ ਦੀ ਨਾਲ ਕੰਮ ਕਰੀ ਜਾਂਦੇ ਹੋ?
ਹਾਂ ਬਾਈ, ਆਪਣੇ ਕੋਲ ਮੱਝਾਂ ਵੀ ਹੈਗੀਆਂ ਨੇਗੀਆਂ, ਪਰ ਦੁੱਧ ਦੁੱਧ ਵਾਲੀਆਂ ਘਰ ਵਾਸਤੇ ਰੱਖੀਆਂ ਹੋਈਆਂ ਨੇ ਮੱਝਾਂ ਤਾਂ ਆਪਾਂ ਨੇ।
ਹੂੰ, ਇਹ ਘਰ ਵਾਸਤੇ ਰੱਖੇ ਹੋਏ ਨੇ।
ਹਾਂ।
ਤੇ ਜਿਵੇਂ ਬਈ ਹਨਾ ਇਹਨਾਂ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਐ?
ਨਾ ਵੀਰੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਇਹ ਡਰਦੀਆਂ ਤਾਂ ਨਹੀਂ ਐ ਬੱਕਰੀਆਂ ਤੋਂ?
ਨਾ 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 ਬਾਈ, ਆਪਣੀਆਂ ਸਾਰਾ ਦਿਨ ਵਿੱਚ ਹੀ ਫਿਰਦੀਆਂ ਰਹਿੰਦੀਆਂ ਨੇਗੀਆਂ।
ਠੀਕ ਹੈ। ਉਹ ਇਹ Farm ਕਦੋਂ ਤਿਆਰ ਕੀਤਾ ਸੀ ਫਿਰ ਸਾਰਾ ਆਹ?
Farm ਨੂੰ ਤਾਂ ਵੀਰੇ ਹੋ ਗਏ ਹੋਣੇ ਯਾਰ, ਪਹਿਲਾਂ ਇਹ ਮੱਝਾਂ ਦਾ ਕਰਿਆ ਸੀ ਆਪਾਂ ਨੇ, ਉਸ ਤੋਂ ਪਹਿਲਾਂ ਨਾਲ ਗਾਈਆਂ ਦਾ ਵੀ ਸੀਗਾ।
ਅੱਛਾ, ਗਾਈਆਂ।
ਗਾਈਆਂ ਵਾਲਾ ਆਪਾਂ ਨੂੰ ਫਿੱਟ ਨਹੀਂ ਬੈਠਿਆ ਹੈਗਾ, ਫਿਰ ਬੱਕਰੀਆਂ ਬੰਨੀ ਰੁਝਾਨ ਹੈਗਾ ਸੀ ਆਪਣਾ ਸ਼ੁਰੂ ਤੋਂ, ਫਿਰ ਬੱਕਰੀਆਂ ਵਾਲੇ ਪਾਸੇ ਆ ਗਏ ਆਪਾਂ।
ਹੂੰ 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 ਹੂੰ। ਤੇ ਬਾਈ ਇਹਦਾ ਆਪਾਂ ਰਿਜ਼ਲਟ ਦਿਖਾਈਏ ਮਾੜੀਆਂ ਜਿਹੜੀਆਂ ਪੱਠਾਂ ਜਾਂ ਬੱਕਰੇ ਆਏ ਨੇ।
ਹਾਂ, ਦਿਖਾ ਦਿੰਦੇ ਆ ਬਾਈ।
ਆ ਜਾਓ ਬਾਈ ਫਿਰ। ਤੇ ਆਹ ਰਿਜ਼ਲਟ ਆ ਹੈ ਬਾਈ, ਇਹ ਕਿਹੜੇ ਬੱਕਰੇ ਦੇ ਆ ਬਾਈ?
ਹਾਂ, ਇਹ ਬਾਈ ਆਪਣੇ ਲੋਹੇ ਬੱਕਰੇ ਦੇ ਨੇਗੇ।
ਠੀਕ ਆ। ਲੈ ਜੀ, ਇਹ ਲੋਹੇ ਬੱਚੇ ਦੇ ਨੇ ਜਿਹੜੇ ਆਪਾਂ ਦਿਖਾਇਆ ਹਨਾ। ਇਹ ਕਿੰਨੇ ਕਿੰਨੇ ਟਾਈਮ ਦੇ ਨੇ?
ਇਹ ਬਾਈ ਹੋ ਗਏ 15 ਕੁ ਦਿਨਾਂ ਦੇ ਹੋ ਗਏ ਬਾਈ।
ਅੱਛਾ, 15 ਕੁ ਦਿਨਾਂ ਦੇ ਹੋ ਗਏ।
ਹਾਂ, ਆਹ ਮੇਲ ਆ ਬਾਈ।
ਇਹ ਮੇਲ ਆ।
ਹਾਂ।
ਠੀਕ ਹੈ। ਤੇ ਬਈ ਇਹਨੂੰ ਵੀ ਸ਼ੌਂਕ ਲੱਗਦਾ ਹਨਾ ਜਵਾਕ ਨੂੰ?
ਹਾਂ, ਇਹਨੂੰ ਬਹੁਤ ਸ਼ੌਂਕ ਆ ਬਾਈ। ਇਹ ਸਕੂਲੋਂ ਨਾ ਡਰਦਾ ਨਹੀਂ ਹੈਗਾ, ਇਹ ਸਕੂਲੋਂ ਆ ਕੇ ਇਹਨਾਂ 'ਚ ਹੀ ਫਿਰਦਾ ਰਹਿੰਦਾ ਬਾਈ।
ਇਹ ਡਰਦਾ ਨਹੀਂ ਹੈਗਾ ਇਹ? ਅੱਛਾ, ਠੀਕ ਹੈ।
ਹਾਂ।
ਆਹ ਫੀਮੇਲ ਆ।
ਇਹ ਫੀਮੇਲ ਆ ਬਾਈ।
ਫਿਰ ਬਈ ਇਹ ਐ ਮੰਗੇ ਨਹੀਂ ਕਿ ਲੁਕੋ ਕੇ ਰੱਖੇ ਹੋਏ ਨੇ?
ਇਹ ਬਾਈ ਲੁਕੋ ਕੇ ਰੱਖੇ ਨੇ ਯਾਰ, ਇਹ ਇਰਾਦਾ ਸੀਗਾ ਵੀ ਆਪ ਰੱਖ ਲਾਂਗੇ ਯਾਰ।
ਠੀਕ ਹੈ। ਇਹ ਦੋ ਬੱਚੇ ਨੇ ਤੁਹਾਡੇ ਲਵੇ। ਹੋਰ ਕੋਈ ਵੱਡੀਆਂ ਪੱਠਾਂ ਹੈਗੀਆਂ ਬਈ ਤੂੰ?
ਵੱਡੀਆਂ ਪੱਠਾਂ ਬਾਈ ਸੇਲ ਸੂਲ ਹੋ ਜਾਂਦੀਆਂ ਨੇ ਯਾਰ।
ਅੱਛਾ,
ਹਾਂ, ਰੱਖਣ ਹੀ ਨਹੀਂ ਦਿੰਦੇ ਲੋਕ, ਬਹੁਤ ਛੇਤੀ ਲੈ ਜਾਂਦੇ ਨੇ, ਜਿਹੜਾ ਕੋਈ ਆਉਂਦਾ ਗਾ ਲੈ ਕੇ ਹੀ ਤੁਰਦਾ ਅਗਲਾ ਘਰੋਂ ਯਾਰ।
ਠੀਕ ਹੈ।
ਇਹ ਵੀ ਲੁਕੋਏ ਹੋਏ ਸੀ ਦੋ ਬੱਚੇ ਬਸ।
ਇਹ ਲੁਕੋਏ ਹੋਏ ਸੀਗੇ, ਇਹ ਘਰੇ ਰੱਖਣੇ ਆ।
ਹਾਂ, ਇਹ ਘਰੇ ਰੱਖਣੇ ਆ ਬਾਈ ਅੱਗੇ।
ਠੀਕ ਹੈ। ਤੇ ਆਹ ਬੱਚੇ ਬਾਈ ਕਿਹੜੇ ਬੱਕਰੇ ਦੇ ਨੇ?
ਬਈ ਆਹ ਇੱਕ ਬੱਕਰਾ ਆਪਣਾ ਜਿਹੜਾ ਵੱਡਾ ਬੱਕਰਾ ਦਿਖਾਇਆ ਤੁਹਾਨੂੰ ਪਹਿਲਾਂ, ਇਹ ਜਾਨ ਬਾਈ ਤੋਂ ਹੀ ਆਇਆ ਹੋਇਆ ਹੈਗਾ।
ਹੂੰ, ਠੀਕ ਹੈ।
ਇਹ ਬੱਚਾ ਆਪਾਂ ਨੂੰ ਲੱਗਿਆ ਵਧੀਆ ਬਾਈ, ਉਸ ਦਿਨ ਮੈਂ ਚੱਕ ਲਿਆਇਆ ਸੀ ਨਾਲ ਹੀ।
ਹੂੰ ਹੂੰ ਹੂੰ।
ਠੀਕ ਹੈ। ਆਹ ਆਪਣੀਆਂ ਚਾਰ ਬਾਈ ਬੱਚੇ ਹੈਗੇ ਲੋਹੇ ਬੱਕਰੇ ਦੇ।
ਲੋਹੇ ਬੱਕਰੇ ਦੇ ਨੇ ਇਹ।
ਹਾਂ, ਇਹ ਲੋਹੇ ਕਲਰ 'ਚ ਹੀ ਆਏ ਨੇ ਬਾਈ।
ਠੀਕ ਆ ਸਾਰੇ।
ਹਾਂ ਬਾਈ, ਇਹ ਤਿੰਨ ਪੱਠਾਂ ਤੇ ਇੱਕ ਬੱਕਰਾ ਹੈਗਾ ਬਾਈ। ਇਹ ਸੇਲ ਹੋਏ ਹੋਏ ਨੇਗੇ ਬਸ ਬਾਈ, ਇਹ ਤਾਂ ਚਲੇ ਜਾਣਗੇ ਹੁਣ।
ਹੂੰ ਹੂੰ। ਅੱਛਾ, ਸੇਲ ਹੋ ਜਾਂਦੇ ਆ ਵੀ ਨਾਲ ਦੀ ਨਾਲ, ਤੁਸੀਂ ਉਹ ਨਹੀਂ ਕਰਦੇ?
ਹਾਂ ਬਾਈ, ਮਹਾਰਾਸ਼ਟਰ ਤੱਕ ਬੱਚੇ ਭੇਜਤੇ ਬਾਈ ਆਪਾਂ ਨੇ।
ਅੱਛਾ।
ਉਹ ਵੱਡੇ ਬੱਕਰੇ ਦੇ ਵੀ ਜਿਹੜੀਆਂ ਬੱਕਰੀਆਂ ਮੈਂ ਗੱਭਣ ਗੁੱਬਣ ਲਿਆਉਂਦਾ ਰਹਾਂਗਾ, ਜੇ ਕੋਈ ਆ ਜਾਂਦੇ ਸੀ ਬਾਈ, ਮਹਾਰਾਸ਼ਟਰ ਤੱਕ ਬੱਚੇ ਆਪਾਂ ਨੇ ਸੇਲ ਕਰਤੇ ਬਾਈ।
ਹੂੰ ਹੂੰ। ਤੇ ਆਹ ਪੱਖੇ ਪੁੱਖੇ ਲੱਗੇ ਹੋਏ ਆ ਨਾ।
ਇਹ ਬੱਚੇ ਵੀ ਦੋ ਪੱਠਾਂ ਆਪਣੀਆਂ, ਇੱਕ ਬੱਕਰਾ ਮਹਾਰਾਸ਼ਟਰ ਦੇ ਬੰਦੇ ਨੂੰ ਸੇਲ ਹੋਏ ਹੋਏ ਨੇ ਵੀਰੇ।
ਹੂੰ, ਠੀਕ ਹੈ। ਤੇ ਬਾਈ ਤੁਹਾਡਾ Farm ਬਹੁਤ ਵਧੀਆ ਲੱਗਿਆ, ਤਾਂ ਤੁਹਾਡੇ ਜਾਨਵਰ ਵੀ ਵਧੀਆ ਨੇ ਹਨਾ। ਤੇ ਇੱਕ ਵਾਰੀ ਲਾਸਟ ਦੇ ਵਿੱਚ ਲੋਕੇਸ਼ਨ ਦੁਬਾਰੇ ਦੱਸ ਦੇ ਤੇ ਆਪਦਾ ਨੰਬਰ ਦੱਸ ਦੇ।
ਆਪਣਾ ਪਿੰਡ ਹੈਗਾ ਬਾਈ ਵੀਰੋਕੇ ਖੁਰਦ, ਬੁਢਲਾਡੇ ਤੇ ਭੀਖੀ ਦੇ ਵਿਚਕਾਰ ਪੈਂਦਾ ਹੈਗਾ।
ਹੂੰ, ਠੀਕ ਹੈ।
ਠੀਕ ਹੈ। ਨੰਬਰ ਹੈਗਾ ਆਪਣਾ 99155 33174 ਬਾਈ।
ਠੀਕ ਹੈ।
ਆਪਣਾ YouTube channel ਵੀ ਹੈਗਾ ਬਾਈ ਬਣਿਆ ਹੋਇਆ, ਓਲਡ ਪੰਜਾਬ Goat farm ਦੇ ਨਾਮ ਤੇ।
ਹੂੰ, ਠੀਕ ਆ। ਉਹਦੇ ਉੱਤੇ ਬਾਈ ਕਿਹੜੀਆਂ ਵੀਡੀਓ ਪਾਉਂਦੇ ਹੋ ਤੁਸੀਂ ਫਿਰ?
ਵੀਡੀਓ ਬਾਈ ਬੱਕਰੀਆਂ ਦੀ ਪਾਉਂਦੇ ਹੁੰਦੇ ਆਗੇ, ਆਪਦੇ ਸ਼ਾਰਟ ਸ਼ੂਟ ਲਾ ਦਿੰਦੇ ਹੁੰਦੇ ਆਗੇ, ਜਾਂ ਜਿਵੇਂ ਕੋਈ ਬੱਚਾ ਬੁੱਚਾ ਸੇਲ ਕਰਨਾ ਹੋਵੇ ਉਹਦੀ ਵੀ ਪਾ ਦਿੰਦੇ ਆ ਬਾਈ।
ਹੂੰ, ਉਦੋਂ ਉਹਦੀ ਵੀ ਪਾ ਦਿੰਦੇ ਹੋ ਨਾ।
ਹਾਂ।
ਲੈ ਬਾਈ, ਬਾਈ ਨਾਲ ਸੰਪਰਕ ਜ਼ਰੂਰ ਕਰਿਓ ਜੇ ਕਿਸੇ ਨੂੰ ਬੱਚੇ ਬੁੱਚੇ ਬਾਈ ਫਿਰ ਦੇ ਦੋਗੇ?
ਬਈ ਦੇ ਵੀ ਦੇਵਾਂਗੇ, ਕੁਛ ਰੱਖਾਂਗੇ ਵੀ ਬਈ। ਹੁਣ ਜਿਵੇਂ ਆਪਾਂ ਨੇ ਵੱਡਾ ਬੱਕਰਾ ਲਿਆ ਗਾ ਹਨਾ, ਅੱਗੇ ਰੱਖਣੇ ਵੀ ਆ, ਕੁਛ ਦੇ ਵੀ ਦੇਵਾਂਗੇ।
ਕੁਛ ਦੇ ਵੀ ਦੇਵੋਗੇ?
ਹਾਂ।
ਠੀਕ ਆ ਬਈ, ਬਹੁਤ ਧੰਨਵਾਦ ਤੁਹਾਡਾ Farm ਦਿਖਾਉਣ ਖਾਤਰ ਹੈ ਨਾ। ਤੇ ਬਾਈ ਗੱਲਬਾਤ ਦੱਸਿਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਵਿੱਚ ਬਾਈ ਦਾ Bakri farm ਤੁਹਾਨੂੰ ਕਿਵੇਂ ਲੱਗਿਆ। ਠੀਕ ਆ ਬਾਈ, ਧੰਨਵਾਦ।
ਓਕੇ ਬਾਈ।